ਏਦਾਂ ਦੀ ਅੱਗ ਬਲਦੀ ਹੋਵੇ ਇੰਨੀ ਪੰਤਾਲੀ ਡਿਗਰੀ ਸੰਤਾਲੀ ਡਿਗਰੀ ਟੈਂਪਰੇਚਰ।
ਮੱਥੇ ਤੇ ਕਾਲੋ ਦਿਖਤ ਲੱਗੀ ਆ।
ਪੈਸੇ ਦਿਓ, ਪੈਸੇ, ਪੈਸੇ ਦੇ ਦਸ ਰੁਪਏ ਹੈ।
ਇਹ ਤੂੰ ਦੇ ਦੇ, ਮੈਂ ਥੋੜ੍ਹੀ ਦੇਣੇ।
ਪੈਸੇ ਲੈ ਭੁਜੀਆ ਲੈਣਾ ਮੈਂ ਲੈਣੇ ਮੈਂ ਆ ਰਹੇ ਜੱਸੂ ਕਰਦੀ ਆ ਰਹੇ।
ਏ
ਇੱਧਰ ਫੜਾ, ਮੈਂ ਉਹਨੂੰ ਹੁਣ ਪਾਗਲ ਜਿਹੀ।
ਆਪਾਂ ਬਣਾਉਂਗੇ ਨਿਊ ਵਲੌਗ ਸਾਰਿਆਂ ਨੂੰ
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to back my new vlog.
new ਵਲੌਗ।
ਤੇ ਅੱਜ ਸਾਡਾ ਨਿਊ ਬਲੌਗ ਆ ਚੁੱਕਿਆ ਜੀ, ਆਉਣੇ ਆਉਣ ਲੱਗਾ ਹੈ ਜੀ।
ਆਪਾਂ ਵੱਜ ਗਿਆ ਜੀ ਚਾਰ।
ਚਾਰ ਵੱਜ ਗਏ ਆ ਜੀ ਤੇ
ਮੇਰਾ ਦਿਲ ਕਰਦਾ ਕੁਝ ਖਾਣੇ ਕੇ ਲਈ, ਇਸ ਕਰਕੇ ਮੈਂ ਬਣਾਉਂਗੀ ਐਂਡ ਲੈ ਕਰ ਆਉਂਗੀ ਪਹਿਲਾਂ, ਫੇਰ ਬਣਾਉਂਗੀ ਤੁਹਾਨੂੰ।
ਤੇ ਕੱਲ੍ਹ ਨੂੰ ਹੈਗੀ ਇੱਕ ਤਰੀਕ ਜੀ ਤੇ ਵੋਟਾਂ ਆ ਗਈਆਂ ਤੇ ਤੁਸੀਂ ਆਪਣਾ ਅਧਿਕਾਰ ਆ ਤੁਹਾਡਾ ਵੋਟ ਪਾਉਣਾ, ਤੁਸੀਂ ਜਿਹਨੂੰ ਪਾਉਣਾ ਚਾਹੁੰਦੇ ਹੋ ਤੁਸੀਂ ਪਾ ਸਕਦੇ ਹੋ। ਤੇ ਤੇ ਬਾਕੀ ਉੱਦਾਂ ਕਮੈਂਟ ਬਾਕਸ ਵਿੱਚ ਦੱਸਿਓ ਕਿਹਦਾ ਕਿਹਦਾ ਜ਼ਿਆਦਾ
ਮੇਰੀ ਵੋਟ ਬਣੀ ਨਹੀਂ।
ਆਲੇ ਬਹੁਤ ਠੰਡ ਬਹੁਤ
ਜ਼ੋਰ ਅੱਜ ਕੱਲ੍ਹ ਚੱਲ ਰਿਹਾ ਆ। ਤੇ ਅਮਨ ਦੀ ਹਜੇ ਤੱਕ ਵੋਟ ਬਣੀ ਨਹੀਂ ਹੈਗੀ, ਇਹਦੀ ਆਪਾਂ ਅਪਲਾਈ ਕੀਤੀ ਆ ਵੋਟ ਬਣਾਉਣੀ ਤੇ ਬਣ ਜਾਣੀ ਆ।
ਆਇਆ ਆ ਜਾ ਹੁਣ, ਗਰਮੀ ਬਹੁਤ ਹੁੰਦਾ।
ਤੇ ਮੇਰੀ ਬਣੀ ਆ ਤੇ ਮੈਂ ਤਾਂ ਪਾਉਣ ਜਾਊਂਗਾ। ਤੇ ਅੱਜ ਆਪਾਂ ਕਰਨ ਲੱਗੇ ਕੀ,
ਮੈਂ ਤੇ ਲੈਣ ਚੱਲੀ ਆ ਕੁਝ ਖਾਣੇ ਲਈ ਆਪਣੇ ਲਈ ਔਰ ਮੈਂ ਲੈ ਕਰ ਆਉਂਗੀ।
ਮੈਂ ਮੈਂ ਆਪਣੇ ਲਈ ਬਣਾਉਣਾ।
ਚੁੱਪ ਰਹਿ ਹੁਣ। ਕਹਿੰਦੀ ਬਾਹਰ ਤੋਂ ਠੰਡ ਬਹੁਤ ਆ। ਮੈਂ ਇਸ ਕਰਕੇ ਮੈਂ ਰਜਾਈ ਲੈ ਕੇ ਚੱਲੀ ਆ ਲੈ ਉੱਪਰ, ਠੰਡ ਬਹੁਤ ਆ।
ਬਾਹਰ ਠੰਡ ਜ਼ਿਆਦੇ ਆ।
ਉਹ ਦੇਖ ਦੇਖ ਦੇਖੀ ਕਿੱਦਾਂ ਆਲੂ ਦੇਖਦਾ, ਆਲੂ ਦੇਖਿਓ ਆਲੂ। ਹੋਰ ਲੈ ਕੀ ਗੱਲ ਆ?
ਆ ਜਾ ਸੱਚੀ, ਆਓ ਆ ਗਏ ਤਾਂ ਦੇਖੋ।
ਆ ਕੀ ਹੁੰਦਾ? ਕੀ ਗੱਲ ਆ? ਇਹ ਕੀ ਹੁੰਦਾ? ਇਹ ਕਿਹੜੇ ਕੰਮਾਂ ਚ ਕੰਮ ਆ? ਇਹਨੂੰ ਨੀਂਦ ਨਹੀਂ ਆਈ, ਸਵੇਰ ਦੀ ਸੁੱਤੀ ਏ ਇਹ, ਸਵੇਰ ਦੀ ਸੁੱਤੀ ਏ, ਏਦਾਂ ਹੀ ਬਸ ਦੇਖੀ ਜਾਂਦੀ ਆ ਅਗਲੇ ਬੰਦੇ ਨੂੰ।
ਆ ਕੇ ਬਾਹਰ ਬਹੁਤ ਠੰਡ ਆ ਦੇ ਬਾਹਰ
ਕਿੱਥੇ ਠੰਡ? ਹਾਏ ਕਿੰਨੀ ਠੰਡ। ਹੁਣ ਹੀ ਚੱਲੇ ਆ, ਐਸਾ ਚੱਲੇ।
ਬਾਹਰ ਵੀ ਠੰਡ।
ਆਹ ਦੇਖੋ, ਅਸੀਂ ਜਾਲੀ ਲਾ ਲਈ ਆ। ਹਾਏ ਹੱਥ ਲੂਸ ਗਿਆ ਦਰਵਾਜ਼ੇ ਤੋਂ, ਇੰਨਾ ਗਰਮ। ਹਾਏ ਤਾਂ ਗਰਮ ਹੀ ਬਹੁਤ ਆ।
ਹਲੋ, ਇਹਨੂੰ ਫੜ ਲਓ,
ਰੁਕ ਜਾ, ਇੰਨਾ ਖੋਲ ਜਾਓ, ਇਹ ਵੀ ਖੋਲਦਾ ਹੀ ਬ੍ਰੇਕਾਂ ਨਾਲ ਹੀ ਆ, ਉੱਤੋਂ ਇੰਨਾ ਗਰਮ ਹੋਇਆ ਆ।
ਠੰਡ ਆ ਮਰੂੰਡ ਠੰਡ ਠੰਡ
ਮੈਂ ਵੀ ਸ਼ਾਇਦ ਚੱਲੀਆਂ ਸੀ ਦੁਕਾਨ ਨੂੰ। ਠੰਡ ਤੈਨੂੰ ਦੀਦੀ ਆ, ਗਰਮੀ ਕਹਿ ਤਾਂ
ਠੰਡ
ਗਰਮੀ ਆ ਪਾਗਲੇ।
ਧੁੱਪੇ ਤਾਂ ਠੰਡ ਲੱਗਦੀ ਆ। ਆ ਗਈ ਦੋਸਤੋ, ਧੁੱਪੇ ਠੰਡ ਲੱਗਦੀ ਆ ਨਾ।
ਕਿੰਨੀ ਖੁਸ਼ ਆ ਏਦਾਂ ਤਾਂ ਬੜੀ ਖੁਸ਼ ਰਹਿੰਦੀ ਆ ਪੈਸੇ ਖਰਚ ਆ ਕੇ ਸਾਡੇ। ਆਹ ਸਹਿ ਜਾਂਦੀ।
ये हमारे पैसे पैसे की बारिश कर दूं जो तो हो जाए मेरी, मैं बारिश पैसे की हो जाए मेरी।
ਮੈਂ ਬਾਰਿਸ਼ ਕਰ ਦੂੰ ਪੈਸੇ ਕੀ ਜੇ ਤੂੰ ਹੋ ਜਾਏ ਮੇਰੀ। ਚਾਚੀ ਧੁੱਪੇ ਅਸੀਂ ਦੋਨੇ ਨੇ ਚੱਲੀਆਂ ਆ।
ਪਾਪਾ ਉੱਥੇ ਹੀ ਆ।
ਪਾਪਾ ਇਹਦੇ ਪਿੱਛੇ ਰਹਿ ਗਏ ਜਿਸ ਸਹਿਜ ਦੇ।
ਮੈਂ ਬਾਰਿਸ਼ ਕਰ ਦੂੰ ਪੈਸੇ ਕੀ ਜੇ ਤੂੰ ਹੋ ਜਾ ਮੇਰੀ।
ਪੈਸਾ ਉਹ ਬਾਬਾ। ਬਾਬਾ।
ਆਪਾਂ ਅਸੀਂ ਤਾਂ ਸਹੇਲੀਆਂ ਵਾਂਗੂ ਰਹੀਦਾ ਸੀ, ਮਾਮਾ ਧੀਆ ਥੋੜੀ ਆ ਨਾ ਸਹਿਜ।
ਹਾਂਜੀ।
ਅਸੀਂ ਸਹੇਲੀਆਂ ਵਾਂਗੂ ਰਹੀਦਾ, ਫਨ ਕਰੀਦਾ, ਫਨ ਫਨ ਕਰੀਦਾ, ਫਨ। ਹੁਣ ਅਸੀਂ ਦੁਕਾਨ ਤੇ ਪਹੁੰਚ ਗਏ ਹਾਂ, ਦੇਖੋ।
ਚਾਚੀ ਜੀ।
ਆਇਆ ਅੰਕਲ ਜੀ, ਭੁਜੀਆ ਲਿਆਂਦਾ, ਕਹਿੰਦੀ ਮੈਨੂੰ ਫੜਾਓ। ਹੋਰ ਇਹ ਭੁੱਖ ਹੋਰ ਹੋਰ ਜਸਲੀਨ ਤੇਰੇ ਪਾਪਾ ਖੜੇ ਹੋਰੇ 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 ਹੋਰੇ।
ਖਾ ਕੇ ਦੇਖਾ ਇੱਕ ਭੁਜੀਆ।
ਇਹ ਭੁੱਖੀ ਹੋਈ, ਇੱਥੇ ਨਹੀਂ ਖਾਣਾ ਹੈਗਾ, ਮੈਂ ਚਪੇੜ ਮਾਰ ਦੇਣੀ ਆ। ਲਓ ਜੀ, ਭੁਜੀਆ ਲੈ ਲੈ। ਹੋਰ ਸਹਿਜ ਇਹ ਕੁੜੀਆ ਦੁਪਹਿਰੇ ਦਿਨ ਦੇ ਅਸੀਂ ਦੇ ਲੋ ਭੁਜੀਆ ਲੈਣ ਆਈਆਂ। ਹਲੇ ਮੈਂ ਤਾਜ਼ਾ ਤਾਜ਼ਾ ਟਮਾਟਰ ਤੋੜਨਾ, ਅੱਜ ਭੁਜੀਏ ਦੀ ਰੈਸਪੀ ਬਣਾਉਣੀ ਆ ਵਧੀਆ ਜੀ। ਮੈਨੂੰ ਬੜਾ ਸਵਾਦ ਲੱਗਦਾ ਇੱਦਾਂ ਭੁਜੀਆ। ਉਹ ਜਸਲੀਨ ਤੇਰੇ ਪਾਪਾ। ਧੁੱਪ ਕਹਿਰ ਦੀ ਅੱਜ। ਹਾਂ ਸੂਰਜ ਆ ਦੇ ਸੂਰਜ। ਹਾਂਜੀ, ਤੁਸੀਂ ਕਰਦੇ? ਡੈਡੀ ਵੀ ਆ ਗਏ, ਕਹਿੰਦੇ ਹੁਣ ਇਹਨਾਂ ਨੇ ਦੁਪਹਿਰ ਤੇ ਰੌਲਾ ਪਾਇਆ। ਮੈਂ ਸਾਰੇ ਮਹੱਲੇ ਨੂੰ ਬਾਹਰ ਕੱਢ ਦਿੱਤਾ ਅੱਜ, ਸਾਰੇ ਘਰਾਂ ਦੇ ਬਾਹਰ ਆ ਗਏ।
ਭੁਜੀਆ ਵਾ।
ਚਲੋ
ਅੰਮਾ, ਮੁਝੇ ਪਤਾ ਹੀ ਆਤੀ ਸੀ ਭੁਜੀਆ ਤੋਂ।
ਮੈਂ ਪਹਿਲਾਂ ਤਾਜ਼ਾ ਟਮਾਟਰ ਤੋੜ ਕੇ ਲੈ ਕੇ ਆਵਾਂ।
ਅੰਮਾ, ਮੈਂ ਤੋੜਨੇ ਆ।
ਮੈਂ ਚਪੇੜ ਵੀ ਮਾਰਨੀ।
ਨਿਆਣੇ ਤੋੜਨੇ ਹੁੰਦੇ।
ਹਰ ਇੱਕ ਤਾਜ਼ੇ ਟਮਾਟਰ ਨਿਆਣੇ ਤੋੜਦੇ। ਇਹ ਕਿੱਥੇ ਲਿਖਿਆ ਨਿਆਣੇ ਤੋੜਦੇ?
ਹਾਂ, ਲਿਖਿਆ ਵਾ।
ਕਿੱਥੇ ਲਿਖਿਆ ਵਾ?
ਹਾਂ, ਮੈਂ ਤੋੜਨਾ ਵਾ।
ਤੋੜ ਫੇ ਚੱਜ ਨਾਲ ਤੋੜੀ। ਇਹ ਹੋਏ ਲੱਗੀ ਬੂਟਾ ਤੋੜਨ। ਹਾਂ, ਫੇਰ ਤੇਰੇ ਫੜਨਾ ਕੀ ਹੋ ਜਾਣਾ?
ਫੜਨਾ ਤਾਂ ਮੈਂ ਹੀ ਆ, ਲਿਓ।
ਫੜਨਾ ਤੂੰ ਬਹੁਤ ਕਿਤੇ ਆਈ ਬੇਟੀ। ਚੱਲ ਚੱਲ ਚੱਲ। ਏ ਆ ਲੈ ਮੰਜਾ ਸੁੱਟਤਾ ਪਾਗਲ ਜਿਹੀ ਨੇ। ਇਹ ਕੁੜੀ ਨੂੰ ਅਕਲ ਨਹੀਂ ਆ ਸਕਦੀ। ਹਰੂ ਹਰੂ ਆ ਹਾਏ ਮੰਜਾ ਕਿੰਨਾ ਗਰਮ।
ਅੰਮਾ,
ਹਾਏ ਓਏ, ਕਿਤੇ ਲੂਣ ਹੀ ਬਗੀ ਪਈ ਆ।
ਬਾਬੂ ਨੂੰ ਚੱਕ ਲੋ।
ਚੱਕ ਕੱਪੜੇ ਚੱਕ ਕੇ ਅਜੇ ਤੱਕ ਖਿਲਾ ਰਹੇ ਆ ਟਮਾਟਰ। ਹੁਣ ਮੈਂ ਧੋਣਾ ਇਹਨੂੰ, ਵਾਸ਼ ਕਰਾਂਗੀ, ਵਾਸ਼। ਤਾਜ਼ਾ ਟਮਾਟਰ ਲੈ ਲਈਏ ਜੀ। ਕਰਦ ਕਰਦ ਨੂੰ ਵੀ ਧੋ ਲਾਂਗੇ ਇੱਕ ਵਾਰੀ। ਓਹੋ, ਫੇਰ ਡਿੱਗ ਗਿਆ। ਹੁਣ ਆਪਾਂ ਲਵਾਂਗੇ ਜੀ ਵਧੀਆ ਜਿਹੀ ਪਲੇਟ, ਮਾਈ ਫੇਵਰੇਟ ਜਿਹੜੀ ਪਲੇਟ ਹੋਊਗੀ। ਹੁਣ ਮੈਨੂੰ ਪਲੇਟ ਨਹੀਂ ਲੱਭਣੀ। ਹਾਂ, ਕੀ ਹੋਇਆ? ਡੋਗੀ ਬਾਹਰ ਆਇਆ।
ਹੈਲੋ।
ਅੱਖਾਂ ਕਮਰੀਆ ਬੋਲੇ ਹਾਏ ਹਾਏ ਹਾਏ।
ਦੇਖ ਚਣਕਦੀ ਕਿੱਦਾਂ।
ਪੱਤਾ ਲਿਖਾ ਇਹ ਵੀ ਤਾਂ ਗੱਡੀ ਆ, ਆਪਣੀ ਸੋਈ ਵੀ ਗੱਡੀ ਆ।
ਚੱਲ ਇੱਕ ਪਿਆਜ਼ ਲੈ ਕੇ ਆ ਰਸੋਈ ਚ, ਰਸੋਈ ਲਾ ਗਿਆ ਮੀ ਲਾ ਗਿਆ। ਇਹ ਕੀ ਹੁੰਦਾ ਹੈ? ਆ ਦੇ ਟਕਾਈ ਨਹੀਂ ਹੁੰਦੀ ਦੋਨਾਂ ਜਣਿਆਂ ਨੂੰ। ਹਾਏ, ਆਪਾਂ ਤਾਂ ਲਿਆਂਦੀ ਪਲੇਟ। ਟਮਾਟਰ ਸੈਚੂ ਲਗਾਈ ਆ ਪਿਆਜ਼ ਲੈਣ। ਟਮਾਟਰ ਤਾਜ਼ਾ ਤੋੜ ਲੈਂਦਾ, ਮੋਰੀ ਨਿਕਲੀ ਆ ਪਰ ਵਿੱਚ ਦੇਖਦੇ ਆ ਖਰਾਬ ਆ ਕੀ ਆ। ਪਿਆਜ਼ ਲਿਆਂਦਾ, ਭੁੱਖ ਆ ਗਈ, ਭੁੱਖ। ਪਿਆਜ਼ ਆ ਗਿਆ, ਹੁਣ ਆਪਾਂ ਇਹਦੀ ਕਟਿੰਗ ਕਰਾਂਗੇ।
ਇਹ ਆਪਣਾ ਆ ਗਿਆ ਭੁਜੀਆ।
ਆ ਭੁੱਖ ਆ ਗਈ ਵਿੱਚ।
ਆਪਾਂ ਖਾਣੀ।
ਜਸਲੀਨ ਹਾਂ ਕੰਮ ਨਹੀਂ ਚੱਲਣਾ, ਮੈਨੂੰ ਦੱਸਤਾ। ਲੈ ਕੱਢ ਲੋ, ਖਾ ਲੋ, ਖਾ ਲੋ, ਖਾ ਲੋ, ਖਾ ਲੋ, ਖਾ ਲੋ। ਲੈ
ਸਾਰੇ ਕੀ ਕਰਦੀ?
ਲੈ ਆਓ। ਖਾ ਲੋ, ਲੈ ਖਾ ਲੋ, ਖਾ ਲੋ ਜੀ, ਖਾ ਲੋ। ਆਹ ਟਮਾਟਰ ਲੈ ਕੇ ਬਹਿ ਗਈ ਆ, ਲੈ ਦੇਖ ਲਾ।
ਟਮਾਟਰ ਲੈ ਕੇ ਬਹਿ ਗਈ। ਆਹ ਦੇਖੋ ਜੀ, ਆਹ ਦੇਖੋ ਜੀ, ਇਹਨੇ ਬਹੁਤ ਪਰੇਸ਼ਾਨ ਕੀਤਾ ਵਾ, ਇਹਨੇ ਬਹੁਤ ਪਰੇਸ਼ਾਨ ਕੀਤਾ ਇਹਨੇ। ਆ ਜਿਹੜੀ ਆ ਗਈ ਆ।
ਪਰੇਸ਼ਾਨ ਤੇਰੇ ਦੀ ਭੁੱਜੀ ਨਾ
ਦੇਖੋ ਦੋਸਤੋ, ਆਪਾਂ ਬਣਾਉਂਦੇ ਪਏ ਆ, ਦੇਖੋ ਚਾਸ਼ਨੀ। ਆਪਾਂ ਇਹਨੂੰ ਬਣਾਓ।
ਬੋਲਦੇ ਨਹੀਂ। ਆਹ ਦੇਖ, ਟਮਾਟਰ ਲੈ ਕੇ ਬਹਿ ਗਈ ਆ। ਏ ਥਾਲੀ ਖਿੱਚੀ ਜਾਂਦੀ ਹੁਣ, ਦੇਖ ਹਟਦੀ ਨਹੀਂ।
ਇਹ ਇਹ ਤਾਂ ਅੜਦੀ ਨਹੀਂ ਹੁਣ।
ਬੱਚਾ ਬਾਲਟੀ ਮਗਰ ਕਰੋ। ਚਲੋ ਬੱਚਾ ਬਾਲਟੀ, ਚਲੋ ਚਲੋ ਉੱਧਰ।
ਚਲੋ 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 ਕਿੰਨੀ ਹਾਂ ਅਹੇ
ਇਹ ਨਹੀਂ ਜਾਂਦੀ ਹੁਣ। ਆਹ ਮੇਰੇ ਰਾਤੀ ਉਹ ਉਹ ਹੋ ਗਿਆ ਹੱਥ
ਉਹਦਾ ਚੱਲ
ਕੱਲ੍ਹ ਹੱਥ ਲੁੱਸ ਗਿਆ ਜੀ ਅੱਜ, ਇਸ ਕਰਕੇ ਸਾਡੇ ਤੋਂ ਕੋਈ ਰੈਸਪੀ ਨਹੀਂ ਤਿਆਰ ਹੋਣੀ ਆ ਤੇ ਛਾਲਾ ਬਹੁਤ ਵੱਡਾ ਪਿਆ ਆ। ਤੇ ਅੱਜ ਅਸੀਂ ਤੁਹਾਡੇ ਸਾਹਮਣੇ ਜਿਹੜੀ ਰੈਸਪੀ ਆ, ਉਹ ਰੈਸਪੀ ਤਾਂ ਨਹੀਂ
ਕੱਟ ਵੀ ਨਹੀਂ ਹੁੰਦਾ ਦੇਖ ਲਾ।
ਆਪਾਂ ਬਣਾਉਂਗੇ।
ਹੈਗੀ, ਤੇ ਭੁਜੀਆ ਲੈ ਭੁਜੀਆ ਲੈ ਕੇ ਆਏ ਤੇ ਉਹਨੂੰ ਤਿਆਰ ਕਰਕੇ ਖਾਣ
ਯਾ
ਭੁਜੀਆ ਪਤਾ ਕਿਹੜਾ ਆ?
ਲੱਗੇ।
ਬ੍ਰਾਂਡਡ ਭੁਜੀਆ, ਬ੍ਰਾਂਡਡ ਖੁੱਲਾ।
ਖੁੱਲਾ ਵਧੀਆ।
ਤੇ ਇੱਕ ਅੱਜ ਗਰਮੀ ਬਹੁਤ ਆ, ਟੈਂਪਰੇਚਰ ਜਿਹੜਾ ਬਹੁਤ ਜ਼ਿਆਦਾ ਆ, ਤੇ ਬੰਦਾ ਕਰੇ ਤਾਂ ਕਰੇ ਕੀ।
ਹਾਂਜੀ, ਆਪਾਂ ਵੇ ਭੁਜੀਆ ਆਪਾਂ ਦੱਸਣਾ ਨਹੀਂ ਕੀ ਬਣਾਉਣਾ ਵਾ।
ਹਾਂ, ਦੱਸਣਾ ਨਹੀਂ ਉਹਨਾਂ ਆ ਕੀ ਹੁਣ ਗਜਾ ਬਣਾਉਣ ਲੱਗੀ ਆ?
ਆ ਆ ਬਹੁਤ ਸੌਖਾ ਨਾਲੇ ਸੌਖਾ ਵਾ।
ਹਮ ਗਜਾ ਲੱਗੀ ਬਣਾਉਣ?
ਹਾਂਜੀ,
ਕਿਹੜੀ ਗਜਾ ਲੱਗੀ ਬਣਾਉਣ?
ਗਜਾ ਲੱਗੀ ਬਣਾਉਣ ਨੂੰ ਲੂ ਮੇਰੀ ਗਜਾ ਮੇਰੀ ਛੋਣੀ ਲੂ ਲੂ ਲੂ।
ਬਹੁਤ ਖੁਸ਼ ਸੀ ਕਿਤੇ ਸ਼ਾਇਦ। ਮੈਂ ਤਾਂ
ਆਪੇ ਆਲੂ ਕੱਟਣੇ ਆ। ਹਾਏ ਹਾਏ,
ਤੈਨੂੰ ਨੀ ਪਤਾ ਲੱਗਦਾ, ਮੇਰਾ ਹੱਥ ਦੇ ਉਹ ਰਾਤੀ ਉਹ ਹੋ ਗਿਆ, ਹੱਥ ਮੇਰਾ ਰੂਸ ਗਿਆ।
ਅੱਛਾ ਹੈ ਦੂਸਰੇ
ਉੱਤੋਂ ਇੰਨੀ ਗਰਮੀ, ਉੱਤੋਂ ਹੱਥ ਰੂਸ ਗਿਆ।
ਗਰਮੀ ਘਟਣਾ ਨਾ ਜਾਂਦੀ, ਅਗਲਾ ਮਹੀਨਾ ਤਾਂ ਸਾਰਾ ਗਰਮੀ ਦਾ ਹੀ ਆ।
ਹੱਥ ਵੀ ਨਾ। ਮੈਂ ਗੂਗਲ ਨੂੰ ਪੁੱਛਿਆ ਗਰਮੀ ਕਿੱਲੇ ਆਉਣੀ ਹੈ।
ਹੂੰ
ਗੂਗਲ ਕਹਿੰਦਾ ਗੂਗਲ ਕਹਿੰਦਾ ਗ- ਹੁਣ ਤਾਂ ਗ- ਗਰਮੀ ਆ ਤਾਂ ਗਈ ਹੈ, ਹੁਣ ਹੁਣ ਕੀ ਕਰੀਏ?
ਗੂਗਲ ਨੂੰ ਕਹਿੰਦੀ ਪੁੱਛਿਆ। ਤੂੰ ਇੱਕ ਕਹਾਣੀ ਸੁਣਾਈ ਜਿਹੜੀ ਕਹਿੰਦੀ ਮੰਮਾ ਬਣਾਈਏ ਉਹ ਪੱਖੇ ਵਾਲੀ, ਕਿੱਦਾਂ ਕਹਿੰਦੀ?
ਤੈਨੂੰ ਪੁੱਛਿਆ ਗੂਗਲ ਨੂੰ।
देखो पंखा चलता है, हवा ही देगा पंखा, रसगुल्ले थोड़ा दूंगा।
ਰਸਗੁੱਲਾ ਤੈਨੂੰ ਹੀ ਭੁੱਖ ਆ ਰਸਗੁੱਲਿਆਂ ਦੀ, ਸਾਨੂੰ ਸਵਾਦ ਹੀ ਨੀ ਲੱਗਦੇ। ਕਿੱਦਾਂ ਬਾਅਦ ਬੱਚੇ ਬੱਚੇ ਨੂੰ ਬਾਅਦ ਵੀ
ਜੱਸੂ ਨੇ ਲਕੋਤਾ ਜੀ, ਫਿਰ ਉਹ YouTube ਤੇ।
ਟਮਾਟਰ ਸਾਡੇ ਤਾਜ਼ਾ ਤਾਜ਼ਾ ਤੋੜੀਦਾ ਸੀ।
ਬਹੁਤ ਜ਼ਿਆਦਾ ਜ਼ਿਆਦਾ।
ਟਮਾਟਰ ਆ, ਪਿਆਜ਼ ਆ, ਦੋ ਘੰਟੇ ਪਿਆਜ਼ ਕੱਟਣ ਨੂੰ ਲਾਤੇ ਆ।
ਅਹ ਤਾਂ ਹੱਥ ਮੈਂ ਲੂਸਿਆ ਆਇਆ ਹੁਣ ਚੂਹਾ ਕਰਾ ਦੋ ਘੰਟੇ ਚ ਕੱਟ ਹੋ ਗਏ, ਚਾਰ ਘੰਟੇ ਲੱਗ ਗਏ। ਲਓ ਜੀ, ਜਿਹੜੇ ਅਸੀਂ ਆਪਾਂ ਆਹ ਕੱਟ ਲਏ ਆਲੂ ਪਿਆਜ਼ ਤੇ ਨਮਕ ਪਾਉਣਾ, ਕਾਲਾ ਨਮਕ ਡਾਲਣਾ ਹੈ। ਕਾਲਾ ਕਿਹੜਾ ਨਮਕ?
ਪਾਪਾ
ਕਾਲਾ ਨਮਕ ਡਾਲेंगे ਕਾਲਾ। ਅਬ ਆ ਰਹਾ ਹੈ ਸਾਡਾ ਤਾਕਤਵਰ ਹੈਗਾ ਮਿਕਸ ਵਿੱਚ ਹੈਗਾ ਆ ਜੀ ਉਹ ਕੀ ਹੈ, ਲੇਸ ਭੁਜੀਆ, ਲੇਸ ਵਾਲਾ ਭੁਜੀਆ। ਦੇਖੋ
ਚੱਲ ਚੱਲ, ਬੜਾ ਉੱਥਾ ਬੜਾ ਬੜਾ ਸੈੱਟ ਵਿੱਚ ਖਾਣ ਦੀ ਤਿਆਰੀ ਕਰੋ।
ਇਹ ਦੇ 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 ਕੰਮ ਚਾਹੀਦਾ। ਹੁਣ ਇਹਨੂੰ ਕਰਾਂਗੇ ਮਿਕਸ।
ਲੈ ਐਵੇਂ ਮੈਂ
ਮੂੰਹ ਚ ਮੂੰਹ ਚ ਪਾਣੀ ਕਿਹਦੇ ਕਿਹਦੇ ਆਉਂਦਾ ਮੈਨੂੰ ਦੱਸੋ।
ਦੱਸੋ ਜੀ ਕਮੈਂਟ ਬਾਕਸ ਵਿੱਚ ਕੌਣ ਕੌਣ ਖਾਂਦਾ ਇਦਾਂ ਬਣਾ ਕੇ ਜੀ। ਤੇ ਆਪਾਂ ਵੀ ਹੁਣ ਲੱਗੇ ਆ ਖਾਣ।
ਹੁਣ ਫੇਰ ਹੁਣ ਫੇਰ ਸਾਰਿਆਂ ਨੇ ਕਹਿਣਾ ਹੋਏ ਹੋਏ ਭੁੱਖ ਗਰੀਬ ਖਾ ਉਹ ਹਾਏ ਹਾਏ ਤੁਹਾਡਾ ਤਾਂ ਕੁਛ ਚੱਜ ਦਾ ਨਹੀਂ ਖਾ ਹੁੰਦਾ, ਤੁਹਾਨੂੰ ਪੈਸੇ ਨਹੀਂ ਆਉਂਦੇ, ਤੁਸੀਂ ਏਦਾਂ ਕਾਹਤੋਂ ਕਰਦੇ ਆ ਹਨਾ। ਸਾਨੂੰ ਪਹਿਲਾਂ ਇਹੀ ਰੋਟੀ ਖਾ ਲਈ ਲੂਣ ਮਿਰਚ ਲਾ ਕੇ, ਫਿਰ ਦੱਸ ਚੰਗਾ ਤਾਂ ਖਾ ਲਿਆ ਕਰੋ, ਇੰਨਾ ਭੈੜਾ ਖਾਂਦੇ ਤੁਸੀਂ, ਚੱਜ ਦੀ ਰੋਟੀ ਤਾਂ ਖਾ ਲਿਆ ਕਰੋ। ਹੂੰ
ਮਿਹਨਤ ਕਰਨੇ ਪੈਸੇ ਉਹਦੇ ਆ, ਉਹਦਾ ਆਉਂਦੇ ਹੀ ਨੀ। ਉਹਦਾ ਵੀ ਆਪਾਂ ਕਰੀਏ, ਉਹਦਾ ਆਪਾਂ ਅਮ, ਕੁਛ ਰੋਟੀ ਖਾਈਏ ਫਿਰ ਤਾਂ- ਫਿਰ ਫਿਰ ਆਟਾ ਵੀ ਨਹੀਂ, ਦਾਣੇ ਵੀ ਨਹੀਂ ਹੋਣੇ ਜੇ ਜੇ ਆਪਾਂ ਕੰਮ ਨਹੀਂ ਕਰੂੰਗੇ।
ਹੂੰ ਹੁਣ ਆਹ ਭੁਜੀਆ ਵੀ ਕੰਮ ਕਰਕੇ ਆਇਆ, ਦਸ ਰੁਪਏ ਮਿਲੇ ਸਾਨੂੰ, ਫੇਰ ਭੁਜੀਆ ਆਇਆ,
ਹਾਂਜੀ ਹਾਂਜੀ
ਨਹੀਂ ਤਾਂ ਸਾਨੂੰ ਕਿਸੇ ਨੇ ਦੇਣਾ ਹੀ ਭੁਜੀਆ ਹੈ।
ਹਾਂਜੀ।
ਤੂੰ ਕਹਿੰਦਾ ਨਹੀਂ। ਹਾਂਜੀ। ਲਓ ਜੀ, ਪਿਆਜ਼ ਕੱਟ ਹੋ ਰਹੇ ਆ। ਮੇਰੀ ਉਂਗਲੀ ਜਿਹੜੀ ਦੇਖੋ, ਇੰਨਾ ਕੁਛ ਨਹੀਂ ਕੱਟ ਹੋਣ ਦਿਆ ਹੈਗਾ, ਬਹੁਤ ਬੁਰਾ ਹਾਲ ਹੋਇਆ। ਇਸ ਕਰਕੇ ਮੈਂ ਕਿਹਾ ਤੁਸੀਂ ਪਿਆਜ਼ ਕੱਟ ਦਿਓ ਤੇ ਇਹ ਪਿਆਜ਼ ਕੱਟੂਗਾ। ਟਮਾਟਰ ਵੀ ਲਿਆ ਕੇ ਦੇਵਾਂ?
ਲੈ ਟਮਾਟਰ।
ਮੈਂ ਮਸ਼ੀਨ ਲਾਈ ਆ ਕੱਪੜੇ ਧੋਣ ਵਾਲੀ, ਤੇ ਜਿਹੜਾ ਇੱਕ ਟਮਾਟਰ ਆ ਸਾਡਾ ਉਹ ਵੀ ਆਪਾਂ ਤੋੜਨ ਲੱਗੇ ਆ। ਆ ਯਾਰ ਉੱਡ ਜਾ। ਲਓ ਜੀ, ਟਮਾਟਰ ਦਾ ਖਾਤਮਾ ਹੋ ਗਿਆ, ਬਾਕੀ ਆ ਲੱਗੇ ਆ ਹੋਰ ਟਮਾਟਰ, ਇਹ ਹਲੇ ਕੱਚੇ ਆ।
ਕੁੜੀ ਕਾ ਤਾਂ ਕੂਲਰ ਬੰਦ ਕਰਤਾ।
ਮੈਂ ਪੱਖਾ ਲਾ ਦਿੱਤਾ ਥੋੜੇ ਟਾਈਮ ਲਈ।
ਇਹਨੂੰ ਵੀ ਧੋ ਦਈਏ ਹੁਣ। ਟਮਾਟਰ ਘਰ ਦੇ ਆ, ਘਰ ਦੇ ਚੀਜ਼ਾਂ ਮੈਨੂੰ ਬੜੀਆਂ ਪਸੰਦ ਆ। ਹਲੋ ਤੇ ਮੰਮੀ ਆਵਾਜ਼ ਘੱਟ ਕਰਿਓ, ਮੰਮੀ ਘੱਟ ਕਰਿਓ।
ਅੱਗੇ
ਹੁਣ ਮਸ਼ੀਨ 'ਚ ਕਰਨਾ ਸਭ ਕੁਝ ਇਹ। ਹੁਣ ਫੋਨ ਆ ਗਿਆ ਇਹਨਾਂ ਦਾ, ਕੱਟ ਕੁੱਟ ਕੇ ਤੁਹਾਨੂੰ ਦਿਖਾਉਨੇ ਆ। ਲਓ ਜੀ, ਪਿਆਜ਼ ਕੱਟ ਹੋ ਰਹੇ ਆ ਤਾਂ ਅੱਜ ਮੈਂ ਬੈਠੀ ਆ।
ਕੈਮਰਾ ਦੇ ਤੇਰਾ ਕਿੱਥੇ ਆ?
ਗਰਮੀ ਬਹੁਤ ਜ਼ਿਆਦਾ ਆ, ਗਰਮੀ ਤੋਂ ਬਚਾ ਰੱਖੋ। ਸਾਡੀ ਜਿਹੜੀ ਸਹਿਜ ਅੱਜ ਸੋ ਗਈ ਹਨਾ, ਸਾਡੀ ਸੌਂਦੀ ਨਹੀਂ, ਪਰ ਦੁਪਹਿਰੇ ਉਹ ਅੱਜ ਸੋ ਗਈ ਆ। ਆਰੇ ਮੱਖੀ ਮੱਖੀ ਮੱਖੀ।
ਇਹ 'ਚ ਕਰਨੇ ਆ ਪਿਆ- ਬਸ ਇੱਕ ਬਹੁਤ ਟਮਾਟਰ ਅੱਧਾ।
ਹਾਂਜੀ। ਨਹੀਂ, ਫਿਰ ਉਹ ਉਹਦੇ ਵਿੱਚ ਟਮਾਟਰ ਜ਼ਿਆਦਾ ਚਾਹੀਦੇ ਆ ਜੋ ਬਣਾਉਣਾ ਅਸੀਂ। ਪਹਿਲਾਂ ਪਿਆਜ਼ ਅਲੱਗ ਅਲੱਗ ਆਈਟਮਾਂ ਕਰਨੀਆਂ, ਅਲੱਗ ਅਲੱਗ।
ਕਾਹਤੋਂ?
ਟਮਾਟਰ ਅਲੱਗ, ਪਿਆਜ਼ ਅਲੱਗ। ਪਹਿਲਾਂ ਟਮਾਟਰ ਭੁੰਨਣੇ, ਫੇਰ ਟਮਾਟਰ, ਪਹਿਲਾਂ ਪਿਆਜ਼ ਭੁੰਨਣੇ, ਫੇਰ ਟਮਾਟਰ ਭੁੰਨਣੇ ਵਿੱਚ, ਨਹੀਂ ਤਾਂ ਥੱਲੇ ਲੱਗ ਜਾਣਾ ਤੁੜਕਾ। ਪਹਿਲਾਂ ਪਿਆਜ਼ਾਂ ਨੂੰ ਕੱਦੂਕਸ਼ ਕਰਾਂਗੇ, ਕੱਦੂਕਸ਼ ਕਹੀਏ ਮਸ਼ੀਨ 'ਚ ਕਰਾਂਗੇ, ਫਿਰ ਟਮਾਟਰਾਂ ਨੂੰ ਕਰਾਂਗੇ, ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਚੱਲ ਰੱਖ ਲਓ ਫੇਰ।
ਟਮਾਟਰ ਰੱਖ ਲੈ, ਕੱਲ੍ਹ ਨੂੰ ਲੱਗਣੇ ਵਿੱਚ ਹੀ ਆ। ਰੱਖ ਲੈ ਇੱਕ, ਕੱਲ੍ਹ ਨੂੰ ਲੱਗ ਜੂਗਾ ਇਹ ਤੜਕਾ। ਸਕਦੇ ਹਾਲ
ਇੱਦਾਂ ਦੀ ਅੱਗ ਬਲਦੀ ਹੋਵੇ ਇੰਨੀ, ਪੰਤਾਲੀ ਡਿਗਰੀ ਸੰਤਾਲੀ ਡਿਗਰੀ ਟੈਂਪਰੇਚਰ
ਮੱਥੇ ਤੇ ਕਾਲੋ ਦਿਖਤ ਲੱਗੀ ਆ।
ਹੈ। ਆਹ ਨਾ ਮੈਂ ਨਾ ਇਹੀ ਹਾਲ ਹੁੰਦਾ, ਉਹਨਾਂ ਲੱਗ ਗਈ ਆ ਆ ਦੁਪੱਟੇ ਨਾਲ, ਦੁਪੱਟੇ ਨੂੰ ਕਾਲੋ ਲੱਗ ਗਈ ਕੜਾਈ ਦੀ। ਹੁਣ ਰੰਗ ਰੁੰਗ ਕਾਲੇ ਆਹ ਦੇ ਆਹ ਏਦਾਂ ਮੈਂ ਮੂੰਹ ਤੇ ਫੇਰ ਲਿਆ, ਕੜਾਈ ਨਾ ਲੱਗੀ ਕਾਲੋ।
ਸਾਫ਼ ਕਰ ਪਹਿਲੇ, ਚੱਲ
ਮੂੰਹ ਧੋ ਕੇ ਆਵਾਂ ਪਹਿਲਾਂ।
ਮੂੰਹ ਧੋ ਕੇ ਬੈਠ ਚੁੱਲ੍ਹੇ ਕੋਲ।
ਮੂੰਹ ਧੋ ਕੇ
ਲਓ ਜੀ, ਅੱਜ ਆਪਾਂ ਨਿਊ ਰੈਸਪੀ ਬਣਾਉਣ ਲੱਗੇ ਆ ਤੇ ਘਰ ਦੀ ਇੱਦਾਂ ਬਲੌਗ ਨਾਲ ਬਣੇ ਰਹੋ। ਦੱਸੂਗੇ ਅਮਨ ਹੁਣ ਕੀ ਬਣਾਉਣ ਲੱਗੇ ਆਪਾਂ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਗਰਮੀ ਬਹੁਤ ਜ਼ਿਆਦਾ ਆ ਦੋਸਤੋ, ਤੇ ਅਸੀਂ ਰਹੇ ਆ ਤੇ ਇੱਦਾਂ ਹੀ ਜੁੜੇ ਰਹੋ ਬਲੌਗ ਦੇ ਨਾਲ ਤੁਸੀਂ।
ਦੁਪੱਟਾ ਵੀ ਧੋਣਾ ਪੈਣਾ, ਗਰਮੀ ਬਹੁਤ ਆ।
ਤੇ ਹੁਣ ਫਿਰ ਦੱਸੂਗੇ ਤੁਹਾਨੂੰ ਅਮਨ ਕੀ ਬਣਾਉਣ ਲੱਗੇ ਅਸੀਂ, ਕੀ ਬਣਨ ਲੱਗਾ ਅੱਜ ਫਿਰ।
ਅੱਜ ਅੱਜ ਮੈਨੂੰ ਲੱਗਾ ਜੀ ਪਨੀਰ
ਅੱਜ ਪਨੀਰ ਬਣਾਉਣ ਲੱਗੇ ਆ ਜੀ ਕੁਛ ਅਲੱਗ ਤਰੀਕੇ ਨਾਲ, ਤਰੀ ਵਾਲਾ ਕਿ ਸੁੱਕਾ?
ਨੌ ਤਰੀ ਵਾਲਾ, ਸੁੱਕੇ ਨਾ ਸਰਨਾ।
ਤਰੀ ਵਾਲਾ। ਇੱਕ ਚਮਚਾ ਆਪਾਂ ਲੈ ਲਿਆ ਜੀ ਤੇਲ ਦਾ, ਤੇ ਹਰ ਕੋਈ ਆਪੋ ਆਪਣੇ ਹਿਸਾਬ ਨਾਲ ਬਣਾਉਂਦਾ, ਅਸੀਂ ਆਪਣੇ ਹਿਸਾਬ ਨਾਲ ਬਣਾਉਂਦੇ ਆ। ਤੇ ਦੇਖਦੇ ਹਾਂ ਸਾਡੀ ਅੱਜ ਰੈਸਪੀ ਕਿੱਦਾਂ ਲੱਗਦੀ ਤੁਹਾਨੂੰ। ਤੇ
ਮੈਂ ਕਿਹਾ ਹੁਣ ਪਾ ਹੀ ਲੈਨੇ ਥੋੜਾ ਜਿਹਾ।
ਇੱਧਰ ਸਾਡਾ ਜੱਸੂ ਬੈਠਾ ਆ ਤੇ ਕਹਿੰਦਾ ਕੂਲਰ ਲਾ ਦਿਓ ਮੈਨੂੰ। ਜੱਸੂ ਸਾਡਾ ਇੱਧਰ ਬੈਠਾ ਆ, ਇੱਥੇ ਬੈਠਾ ਗੱਲਾਂ ਕਰਦਾ, ਲਾ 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 ਹਲਾ।
ਕਹਿੰਦੇ ਜੀ ਜੱਸੂ ਨੂੰ ਵਿੱਚ ਜ਼ਰੂਰ ਲੈ ਕੇ ਆਇਆ ਕਰੋ। ਜੱਸੂ ਨੂੰ ਆਪਾਂ ਜ਼ਿਆਦਾ ਟਾਈਮ ਵਿੱਚ ਨਹੀਂ ਲੈ ਕੇ ਆ ਸਕਦੇ, YouTube ਦੀ ਗਾਈਡਲਾਈਨਸ ਆ ਕਿ ਬੱਚਿਆਂ ਨੂੰ ਨਾ ਵਿੱਚ ਲੈ ਕੇ ਆਓ, ਤੇ ਇਸ ਕਰਕੇ ਥੋੜ੍ਹਾ ਥੋੜ੍ਹਾ ਵਿੱਚ ਲੈ ਕੇ ਆਈਦਾ ਆ। ਤੇ ਜੇ ਕਰਦੇ
ਮਸਾਲਾ ਕੁੱਟ ਲਿਆ ਮੈਂ। ਲਓ ਜੀ, ਮਸਾਲਾ ਗਿਆ ਪੈ।
ਲਓ,
ਲੈ ਉਹ ਟੀ ਹੋ ਗਈ ਉਧਰ, ਉਧਰ ਕੱਪੜੇ ਧੋਣੇ ਲਾਏ ਆ, ਇੱਧਰ ਤੜਕਾ ਲਾਉਣੀ ਪਈ ਆ। ਕੰਮ ਆ ਮੈਨੂੰ ਬਹੁਤ ਜ਼ਿਆਦੇ। ਹੁਣ ਪਿਆਜ਼ ਪਾ ਲੈਣੇ,
ਇੱਕ ਸਾਈਡ ਕੱਪੜੇ ਧੋ ਰਹੇ, ਇੱਕ ਸਾਈਡ
ਤੜਕਾ ਲੱਗ ਰਿਹਾ ਉਧਰ। ਮੈਂ
ਅੰਦਰ। ਤੇ ਸਹਿਜ ਨੂੰ ਅੱਜ ਨੀਂਦ ਆ ਗਈ ਆ।
ਸਹਿ ਸਾਡੀ ਅੱਜ ਸੋ ਗਈ ਦੁਪਹਿਰੇ, ਮੈਂ ਮਾੜਾ ਸੁੱਤੀ ਨਾਲ ਸੋ ਗਈ ਮੇਰੇ। ਕਹਿੰਦੀ ਮੰਮਾ ਤੁਹਾਡੇ ਨਾਲ ਸੋਣਾ, ਉਹ ਸੌਣ ਨਹੀਂ ਦਿੰਦੀ ਚੜੇਲ ਸਾਡੀ ਛੋਟੋ। ਉਹ ਵਿਚਾਰੀ ਵੀ ਕਹਿੰਦੀ ਮੰਮਾ ਤੁਹਾਡੇ ਨਾਲ ਸੋਣਾ, ਏਦੇ ਨਾਲ ਲੱਗ ਕੇ ਮੇਰੇ ਨਾਲ ਸੋ ਗਈ।
ਚਲੋ ਹੁਣ ਤੜਕੇ ਦੇ ਵਿੱਚ ਪਾਤਾ ਸਾਰਾ ਕੁਝ।
ਨਾ ਨਾ, ਹਲੇ ਭੁੱਜ ਕੇ ਫਿਰ ਤੁਹਾਨੂੰ ਦਿਖਾਉਂਦੇ ਆ।
ਪਨੀਰ ਕੱਟ ਲਾ ਮੈਂ।
ਕੱਟੋ ਤੁਸੀਂ। ਲਓ ਜੀ, ਹੁਣ ਅਸੀਂ ਪਾਉਣ ਲੱਗੇ ਆ ਟਮਾਟਰ।
ਲਓ ਜੀ, ਟਮਾਟਰ ਪਾ ਦਿੱਤੇ ਆ।
ਹਾਏ ਹਾਏ ਸੇਕ। ਹਾਂ,
ਸੇਕ ਆਉਣਾ ਹੀ ਅੱਗ। ਤੜਕਾ ਲੱਗ ਗਿਆ ਆ, ਟਮਾਟਰ ਵਿੱਚ ਪਾ ਦਿੱਤੇ ਗਏ ਆ। ਅੱਗ ਬਹੁਤ ਤੇਜ਼ ਆ ਟਾਈਮ।
ਦਰਖਤ ਲਗਾਉਣੇ ਚਾਹੀਦੇ, ਦਰਖਤ ਵੱਢਣੇ ਨਹੀਂ ਚਾਹੀਦੇ। ਗਾਂਹ ਦਾ ਕੀ ਹਾਲ ਹੋਣਾ ਇਹ ਤਾਂ ਦੱਸਦਾ ਪਿਆ।
ਇਹ ਅੱਗੇ ਅੱਗੇ ਆਪੇ ਪਤਾ ਲੱਗਣਾ, ਜਿੱਦਾਂ ਦੁਨੀਆ ਤੰਗ ਹੋਣਾ ਫਿਰ ਦਰਖਤ ਆਪੇ ਲਾਉਣ। ਉਹਦਾ ਹਰੇਕ ਘਰ ਦੇ ਵਿੱਚ ਦਰਖਤ ਇੱਕ ਚਾਹੀਦਾ ਆ।
ਹੂੰ
ਪਰ ਹੁਣ ਤਾਂ ਨਿੰਮ ਹੋ ਗਈ, ਜਾਮਣ ਹੋ ਗਈ, ਅੰਬ ਹੋ ਗਏ, ਕਿੱਕਰ ਹੋ ਗਈ, ਬੇਰੀਆਂ ਹੋ ਗਈਆਂ, ਟਾਹਲੀਆਂ ਹੈ ਹੀ ਨਹੀਂ ਇਹ ਜਿਹਨਾਂ ਦੀ ਛਾਵਾਂ ਸੰਘਣੀਆਂ।
ਲੂਣ ਮਿਰਚ ਪਾ ਦੇਵਾਂ, ਫੇਰ ਆਪਾਂ ਕੱਟਦੇ ਆ। ਲਓ ਜੀ, ਅਸੀਂ ਲੂਣ ਮਿਰਚ ਹਲਦੀ ਪਾਤੀ ਆ ਵਿੱਚ, ਇਹਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਆਹ ਲਓ ਜੀ, ਪਨੀਰ ਲੱਗੇ ਕੱਟਣ। ਹੁਣ ਪਨੀਰ ਕੱਟਾਂਗੇ। ਪਨੀਰ ਨੂੰ ਜ਼ਿਆਦਾ ਪਤਲਾ ਨਹੀਂ ਕੱਟਣਾ ਹੈਗਾ, ਮੋਟਾ ਮੋਟਾ ਰੱਖਿਆ ਵਿੱਚ ਘੁਲ ਜਾਣਾ ਨਹੀਂ ਤਾਂ। ਪਨੀਰ ਇਹ ਮੈਨੂੰ ਲੱਗਦਾ ਫਰਿੱਜ ਰੱਖਿਆ ਸੀ ਨਾ, ਤਾਂ ਹੀ ਸਖਤ ਆ। ਜਿਹੜਾ ਮੇਰਾ ਤੁਹਾਨੂੰ ਪਤਾ ਹੀ ਆ ਪਨੀਰ ਹੁਣ ਮੈਂ ਲੱਗੀ ਆ ਕੱਟਣ, ਤੇ ਆਪਾਂ ਤੜਕਾ ਉਧਰ ਲਾ ਲਿਆ ਆ, ਤੇ ਥੋੜਾ ਜਿਹਾ ਹੋ ਜਾਵੇ, ਮੈਂ ਕਿਹਾ ਹੁਣ ਜੇਕਰ ਮੈਂ ਪਨੀਰ ਕੱਟ ਲਵਾਂ, ਕਿਉਂਕਿ ਪਨੀਰ ਨੂੰ ਜਿਹੜਾ ਆਪਾਂ ਨਾ ਉਹਦੇ ਵਿੱਚ ਪਾਉਣਾ ਆ, ਜਿਹੜਾ ਅਸੀਂ ਤੜਕਾ ਨਾ ਲਾਇਆ ਆ ਉਹਦੇ ਵਿੱਚ ਪਾ ਕੇ ਉਹਨੂੰ ਫਰਾਈ ਕਰਨਾ ਥੋੜਾ ਜਿਹਾ ਪਨੀਰ ਨੂੰ। ਟਮਾਟਰ ਅਸੀਂ ਇਹ ਲੈ ਲੱਗੂ ਕੱਟ ਨਹੀਂ ਹੋਇਆ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਕੱਟ ਦਿਓ, ਕਿਉਂਕਿ ਮੇਰੇ ਹੱਥ ਤਾਂ ਨਾ ਕੋਈ ਕੰਮ ਹੀ ਨਹੀਂ ਕਰਨ ਦੇਂਦੇ ਅੰਗੂਠਾ। ਤੇ ਮੇਰਾ ਤੜਕਾ ਹੋਣ ਡਿਆ। ਹੁਣ ਤੜਕੇ ਨੇ ਭਾਈ ਤੇਲ ਛੱਡ ਦਿੱਤਾ ਆ ਮਿੱਤਵਾ। ਲਓ ਜੀ, ਪਨੀਰ ਕੱਟ ਹੋ ਗਿਆ ਆ, ਹੁਣ ਲੱਗਿਆ ਜੀ ਵਿੱਚ ਸੁੱਟਣ। ਸੁੱਟ ਦੋ। ਅਸੀਂ ਪਨੀਰ ਪਾ ਲੈਣਾ। ਤੜਕੇ ਨੇ ਸਾਡੇ ਨੇ ਤੇਲ ਛੱਡ ਦਿੱਤਾ ਸੀ, ਹੁਣ ਆਪਾਂ ਸਾਰਾ ਪਨੀਰ ਦੇਖੋ ਪਾ ਲਿਆ ਵਿੱਚ। ਆ ਦੇਖੋ, ਹੁਣ ਇਹਨੂੰ ਮਿਕਸ ਕਰਨਾ ਚੰਗੀ ਤਰ੍ਹਾਂ।
ਸਾਰਾ ਤੜਕੇ ਦੇ ਵਿੱਚ ਮਿਕਸ ਕਰਨਾ ਚੰਗੀ ਤਰ੍ਹਾਂ, ਜਿਹੜਾ ਨਾ ਲੂਣ ਮਿਰਚ ਆ ਨਾ ਸਾਡੇ ਪਨੀਰ ਵਿੱਚ ਵੀ ਲੱਗ।
ਇਹ ਇਹਨੂੰ ਆਪਾਂ ਇਹਨਾਂ ਨੂੰ ਇਦਾਂ ਫਰਾਈ ਜਿਹਾ ਹੋ ਜਾਣਾ ਇਹ, ਫਿਰ ਇਹਦੇ ਵਿੱਚ ਆਪਾਂ ਪਾਣੀ ਪਾ ਸਕਦੇ ਹਾਂ
ਜਿੱਦਾਂ ਜਿੱਦਾਂ ਕਈ ਅਲੱਗ ਫਰਾਈ ਕਰਦੇ ਨਾ, ਉਹ ਕਰਨ ਦੀ ਲੋੜ ਨਹੀਂ, ਤੁਹਾਡਾ ਇਸ ਤੇਲ ਵਿੱਚ ਹੀ ਫਰਾਈ ਹੋ ਜਾਣਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨੂੰ ਮਿਕਸ ਕਰਕੇ ਨਾ ਇਹਨੂੰ ਜ਼ਿਆਦਾ ਕੜਛੀ ਨਹੀਂ ਮਾਰਨੀ, ਕਿਉਂਕਿ ਤੁਹਾਡਾ ਪਨੀਰ ਜਿਹੜਾ ਟੁੱਟਣ ਲੱਗ ਪਊਗਾ। ਬਸ ਇੱਦਾਂ ਥੋੜ੍ਹਾ ਜਿਹਾ ਸੇਕ ਲਵਾਉਣਾ।
ਤੇ ਆਪ ਵੀ ਫਰਾਈ ਹੋ ਜਾਣਾ।
ਆਪ ਤਾਂ ਫਰਾਈ ਪਹਿਲਾਂ ਨਹੀਂ ਆ, ਅਸੀਂ ਤਾਂ ਰੋਜ਼ ਹੋਈਦਾ। ਆਹ ਮੈਂ ਪਾਣੀ ਲੈ ਕੇ ਰੱਖਿਆ ਸੀ, ਇਹ ਆਪਾਂ ਪਾਉਣਾ ਹੈ, ਬਾਅਦ ਚ ਪਾਉਂਦੇ ਆ। ਹੁਣ ਜਿਹੜਾ ਬਾਕੀ ਦਾ ਸਮਾਨ ਆ ਮੈਂ ਅੰਦਰ ਰੱਖਿਆ ਵਾ। ਆਹ ਟਮਾਟਰ ਅਸੀਂ ਫ੍ਰਿਜ ਰੱਖ ਦੇਣਾ। ਚੱਲ ਸੈਜੂ, ਪਨੀਰ ਸਾਡੇ ਨੂੰ ਢੱਕ ਹੋ ਜਾਊਗਾ, ਥੋੜਾ ਜਿਹਾ ਫਰਾਈ ਹੋ ਜਾਊਗਾ। ਇਹਨੂੰ ਥੋੜਾ ਜਿਹਾ ਏਦਾਂ ਜਿਹੜਾ ਉੱਪਰੋਂ ਆ ਨਾ ਸਾਡਾ, ਜਿਹੜਾ ਉੱਪਰੋਂ ਨਾ ਉਹ ਵੀ ਸਾਡਾ ਏਦਾਂ ਫਰਾਈ ਹੋਣਾ, ਉੱਪਰੋਂ ਵੀ ਸੇਕ ਲੱਗਣਾ, ਜਿੱਦਾਂ ਮੋਮਸਾਂ ਨੂੰ ਮੋਮਸ ਨੂੰ ਨੀ ਲੱਗਦਾ ਹੁੰਦਾ ਜਿੱਦਾਂ।
ਅੱਗ ਨਾਲ ਥੱਲੇ ਤੇਜ਼ ਰੱਖੀ। ਮੋਮੋਸ ਨਾ ਚੇਤੇ ਕਰਾ,
ਕਿਉਂ
ਮੋਮੋਸ ਬੜੇ ਸਾਊ ਦੇ ਬਣਾਏ ਜੀ।
ਲੋ ਖਾਧੀ ਨਹੀਂ ਸੀ ਨਾ, ਆਪਾਂ ਸੁੱਟ ਦਿੱਤੇ ਸੀ।
ਮੋਮੋਸ ਸਾਡੇ ਤੋਂ ਸਹੀ ਬਣੇ ਨਹੀਂ ਸੀਗੇ ਜੀ।
ਜੇ ਤੁਸੀਂ ਦੇਖਣਾ ਚਾਹੁੰਦੇ ਸਾਡੇ ਬਲੌਗ ਥੱਲੇ ਦੇਖ ਸਕਦੇ ਹੋ, ਉਹਨਾਂ ਵਿੱਚ ਅਸੀਂ ਬਲੌਗ ਚਾੜਿਆ ਮੋਮਸਾਂ ਦਾ। ਮੋਮਸਾਂ ਦਾ ਪਤਾ ਕੀ ਹੋਇਆ ਸੀ, ਪਤਾ ਨਹੀਂ ਖੈਰ ਪਾਣੀ, ਪਤਾ ਨਹੀਂ ਪਾਣੀ ਜੇ ਬਾਲਣਾ ਰੱਖ ਦਿੱਤਾ, ਉਹ ਸਟੀਮ ਵਾਲੀ ਗੋਲੇ ਗੋਲੇ ਵਾਲੀ ਸਾਡਾ ਥਾਲੀ ਹੈ ਨਹੀਂ ਸੀ, ਨਹੀਂ ਤਾਂ ਉਹਦੇ ਨਾਲ ਹੋਣਾ ਸੀ ਸਭ ਕੁਛ। ਲਓ ਜੀ, ਮੈਨੂੰ ਲੱਗਦਾ ਸਾਡੇ ਹੋ ਹੀ ਗਏ ਆ। ਆਹ ਦੇਖੋ ਏਦਾਂ ਇਹ ਜਦੋਂ ਤੇਲ ਤੇਲ ਦਿਖਣ ਲੱਗ ਪਿਆ ਨਾ ਉੱਪਰ, ਆਹ ਦੇਖੋ ਉਸਲੇ ਬਸ ਇਹ ਕਰਨਾ।
ਹਿਲਾ ਦੇ ਹੁਣ, ਹਿਲਾ ਦੇ ਸਾਰੇ ਪਾਸੇ
ਆਹ ਦੇਖੋ ਥੱਲੇ ਵੀ ਨਹੀਂ ਲੱਗਦਾ ਹੈਗਾ ਪਨੀਰ, ਤੇ ਹੋ ਵੀ ਵਧੀਆ ਗਿਆ ਆ। ਆਹ ਰਹਿਣਾ ਅੱਗ ਥੋੜੀ ਘੱਟ ਹੀ ਰੱਖਿਓ, ਚਾਹੇ ਗੈਸ ਆ ਚਾਹੇ ਚੁੱਲ੍ਹਾ ਆ, ਥੋੜਾ ਮੀਡੀਅਮ ਤੇ ਰੱਖਿਓ।
ਮਸਾਲਾ।
ਲਓ ਜੀ, ਸਾਡਾ ਪਨੀਰ ਹੋ ਗਿਆ ਆ। ਹੁਣ ਆਪਾਂ ਵਿੱਚ ਪਾਵਾਂਗੇ ਪਾਣੀ। ਆਹ ਦੇਖੋ ਪਾਣੀ ਪਾਉਣਾ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਦੇਖੋ ਕਲਰ ਕਿੰਨਾ ਵਧੀਆ ਆ, ਵਿੱਚ ਟਮਾਟਰ ਪਾਉਣ ਦੇ ਨਾਲ ਦੇਖੋ ਕਿੰਨਾ ਵਧੀਆ ਕਲਰ ਆ ਗਿਆ। ਜੇ ਤੁਸੀਂ ਟਮਾਟਰ ਪਾ ਸਕਦੇ ਹੋ ਕਿ ਪਨੀਰ ਦੇ ਵਿੱਚ ਤੁਸੀਂ ਜ਼ਿਆਦਾ ਕੜਛੀ ਨਹੀਂ ਮਾਰਨੀ, ਜੇ ਕੜਛੀ ਮਾਰੋਗੇ ਤਾਂ ਤੁਹਾਡਾ ਪਨੀਰ ਜਿਹੜਾ ਨਾ ਉਹ ਭੁਰਨ ਲੱਗ ਪਊਗਾ। ਬਸ ਇਹਨੂੰ ਇੱਦਾਂ ਹੀ ਰਹਿਣ ਦੇਣਾ, ਆਪੇ ਰਿੱਝੀ ਜਾਣਾ ਆ, ਤੇ ਜਿਸ ਵੇਲੇ ਲੋੜ ਹੋਈ ਉਸ ਲਈ ਕਰਨਾ ਇਹਨੂੰ, ਕੜਛੀ ਕੁੜਛੀ ਮਾਰਨੀ ਆ।
ਲਓ ਜੀ, ਪਨੀਰ ਬਣ ਕੇ ਸਾਡਾ ਹੋ ਚੁੱਕਿਆ ਰੈਡੀ।
ਲੋ ਜੀ, ਪਨੀਰ ਸਾਡਾ ਰੈਡੀ ਹੋ ਚੁੱਕਾ ਆ।
ਆਏ ਹਾਏ,
ਆ ਜਾਓ ਜੀ, ਖਾ ਲਓ ਜਿਹਨੂੰ ਜਿਹਨੂੰ ਪਸੰਦ ਆ।
ਆ ਰਿਹਾ ਨਾ ਮੂੰਹ 'ਚ ਪਾਣੀ, ਇਦਾਂ ਆਉਂਦਾ ਮੂੰਹ ਦੇ ਵਿੱਚ ਪਾਣੀ। ਤੇ ਬਣ ਗਿਆ ਸਾਡਾ ਪਨੀਰ।
ਲਓ ਜੀ,
ਤੇ ਬਣਾਉਣ ਦੇ ਵਿੱਚ ਜਿਹੜਾ ਯੋਗਦਾਨ ਅਮਨ ਨੇ ਪਾਇਆ ਸਾਰਾ, ਤੇ ਗਰਮੀ ਬਹੁਤ ਜ਼ਿਆਦੇ ਆ।
ਲਓ ਜੀ ਪਨੀਰ ਖਾ ਲਓ ਜਿਹਨੂੰ ਜਿਹਨੂੰ ਪਸੰਦ ਆ। ਜਾਓ ਨਾਲ ਫੁਲਕਾ ਗਰਮ ਗਰਮ।
ਤੇ ਕਹਿੰਦੇ ਤੁਸੀਂ ਇੰਨੇ ਭਾਂਡੇ ਤੁਹਾਡੇ ਕਾਲੇ ਹੋਏ ਨੇ, ਚਿੱਟੇ ਕਿੱਦਾਂ ਕਰਦੇ ਆ? ਕਮੈਂਟ ਆਇਆ ਸੀ।
ਹਾਂ
ਰਗੜ ਰਗੜ ਕੇ ਮਿੱਟੀ ਨਾਲ ਚਿੱਟੇ ਕਰਨੇ ਪੈਂਦੇ ਜੀ ਇਹ ਭਾਂਡੇ।
ਪਾਵਾਂ ਲੈ ਨਹੀਂ ਆ।
ਤੇ
ਹੁਣ ਕੱਪੜੇ ਉੱਧਰ ਲਾਏ ਆ, ਹੁਣ ਪਾਣੀ ਚ ਕੱਢਣੇ ਆ, ਰੋਟੀ ਰੋਟੀ ਬਣਾ ਕੇ ਫੇਰ ਕੱਢਦੀ ਆ। ਪਾਣੀ ਹੁਣੇ ਹੀ ਆਇਆ ਸਾਡਾ। ਚਲੋ ਠੀਕ ਆ ਦੋਸਤੋ, ਇੱਥੇ ਵਲੌਗ the and ਕਰਦੇ ਆ।
ਤੇ।
ਜੇ ਵਧੀਆ ਲੱਗਾ ਹੋਇਆ ਵਲੌਗ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਪਿਆਰਾ ਜਿਹਾ ਕਮੈਂਟ ਕਰਿਓ। ਤੁਹਾਡਾ ਇਦਾਂ ਹੀ ਸਾਥ ਸਾਡਾ ਬਣਿਆ ਰਵੇ ਤੁਹਾਡੇ ਨਾਲ। ਤੇ thank you, bye bye.